ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮ GDP ਤੇ ਤੁਸੀਂ ਦੇਖਦੇ ਪਏ ਜੀ ਮੇਰਾ DPC Punjabi ਤੇ ਪੱਤਰਕਾਰ ਸੰਜੀਵ ਬਾਵਾ ਦੀ ਗੁਰਦਾਸਪੁਰ ਤੋਂ ਇਹ ਰਿਪੋਰਟ। ਤੁਹਾਨੂੰ ਦੱਸ ਦਈਏ ਕਿ ਇਹ ਤਸਵੀਰਾਂ ਜੋ ਤੁਸੀਂ ਦੇਖਦੇ ਪਏ ਹੋ, ਇਹ ਤਸਵੀਰਾਂ ਮੀਰਪੁਰ ਮੇਲੇ ਦੀਆਂ ਨੇ। ਤੁਹਾਨੂੰ ਦੱਸ ਦਈਏ ਕਿ ਮੀਰਪੁਰ ਦੇ ਵਿੱਚ ਬਾਬਾ Lakh Data Ji ਤੇ ਗੌਂਸ ਪਾਕ ਜੀ ਦੇ ਦਰਬਾਰ ਦੇ ਉੱਤੇ 21ਵਾਂ ਸਾਲਾਨਾ ਜੋੜ ਮੇਲਾ ਬੜੀ ਧੂਮਧਾਮ ਦੇ ਨਾਲ ਬਾਬਾ ਪ੍ਰਵੀਨ ਜੀ ਵੱਲੋਂ ਕਰਵਾਇਆ ਗਿਆ, ਜਿਸ ਦੇ ਵਿੱਚ ਬਹੁਤ ਸਾਰੇ ਨਾਮੀ ਕਲਾਕਾਰਾਂ ਨੇ ਹਿੱਸਾ ਲਿਆ। ਤੁਹਾਨੂੰ ਦੱਸ ਦਈਏ ਕਿ ਇਸ ਮੇਲੇ ਦੇ ਵਿੱਚ ਬਹੁਤ ਹੀ ਵਧੀਆ ਵਧੀਆ ਸਟਾਰ ਸਿੰਗਰਸ ਦੇ ਪੁੱਤਰਾਂ ਨੇ ਜਿਹੜਾ ਆ ਆ ਕੇ ਰੰਗ ਬੰਨੇ। ਇਹਦੇ ਵਿੱਚ ਤੁਹਾਨੂੰ ਦੱਸ ਦਈਏ ਕਿ Shah Dil Saleem, ਮਾਸਟਰ ਸਲੀਮ ਜੀ ਦੇ ਪੁੱਤਰ ਤੇ ਜਨਾਬ ਸਾਬਰ ਕੋਟੀ ਜੀ ਦੇ ਪੁੱਤਰ, ਨਾਲ ਦੀ ਨਾਲ Kalu Shah Koti ਜੀ, ਇਹਨਾਂ ਨੇ ਇਸ ਮੇਲੇ ਨੂੰ ਲੁੱਟ ਲਿਆ। ਬੜੀ ਹੀ ਭਾਰੀ ਤਾਦਾਦ ਦੇ ਵਿੱਚ ਲੋਕ ਇੱਥੇ ਪਹੁੰਚੇ ਤੇ ਇਸ ਮੇਲੇ ਦਾ ਆਨੰਦ ਮਾਣਿਆ ਤੇ ਨਾਲ ਦੀ ਨਾਲ ਗੌਸ ਪਾਕ ਜੀ ਦਾ ਆਸ਼ੀਰਵਾਦ ਲਿਆ ਤੇ ਬਾਬਾ Lakh Data Ji ਦੇ ਦਰਸ਼ਨ ਕਰਕੇ ਲੋਕਾਂ ਨੇ ਆਪਣੇ ਆਪ ਨੂੰ ਨਿਹਾਲ ਕੀਤਾ। ਤੁਹਾਨੂੰ ਦੱਸ ਦਈਏ ਕਿ ਬਾਬਾ ਪ੍ਰਵੀਨ ਜੀ ਜੋ ਕਿ ਲਗਾਤਾਰ ਪਿਛਲੇ ਕਈ ਸਾਲਾਂ ਤੋਂ ਬਾਬਾ ਜੀ ਦੀ ਸੇਵਾ ਕਰਦੇ ਪਏ ਤੇ ਲਗਾਤਾਰ ਅੱਜ ਜਿਹੜਾ ਆ 21ਵਾਂ ਸਾਲਾਨਾ ਜੋੜ ਮੇਲਾ ਉਹਨਾਂ ਦੇ ਵੱਲੋਂ ਕਰਵਾਇਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਜਿੱਥੇ ਕਿ ਬਾਬਾ ਜੀ ਦੀ ਸੇਵਾ ਦਿਲੋਂ ਤਨੋਂ ਮਨੋਂ ਹੋ ਕੇ ਪ੍ਰਵੀਨ ਜੀ ਕਰਦੇ ਹਨ, ਉੱਥੇ ਹੀ ਪੰਜਾਬ ਪੁਲਿਸ ਦੇ ਵਿੱਚ ਉਹ ਬਤੌਰ ASI ਵੀ ਭੂਮਿਕਾ ਨਿਭਾ ਰਹੇ ਹਨ। ਪਰ ਬਹੁਤ ਹੀ ਵਧੀਆ ਇਨਸਾਨ ਤੇ ਬਹੁਤ ਹੀ ਵਧੀਆ ਜਿਹੜੇ ਆ ਤਰੀਕੇ ਦੇ ਨਾਲ ਲੋਕਾਂ ਦੇ ਨਾਲ ਬਹਿਣ ਖਲੋਣ ਰੱਖਦੇ ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸੰਗਤਾਂ ਦਾ ਜਿਹੜਾ ਆਓ ਭਗਤ ਮੇਲੇ ਦੇ ਵਿੱਚ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਅਟੁੱਟ ਲੰਗਰ ਵਰਤਦੇ ਰਹੇ, ਜਿਹਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਪੇਟ ਭਰ ਕੇ ਲੰਗਰ ਜਿਹੜਾ ਆ ਉੱਥੇ ਖਾਧਾ ਤੇ ਨਾਲ ਦੀ ਨਾਲ ਬਾਬਾ ਜੀ ਦੇ ਗੁਣਗਾਨ ਵੀ ਕੀਤੇ। ਤੁਹਾਨੂੰ ਦੱਸ ਦਈਏ ਕਿ ਸਟਾਰ ਪੁੱਤਰਾਂ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਕਲਾਕਾਰਾਂ ਨੇ ਇਸ ਸਟੇਜ ਦੇ ਉੱਤੋਂ ਆਪਣਾ ਜਿਹੜਾ ਗਾਉਣ ਵਜਾਉਣ ਦਾ ਪ੍ਰੋਗਰਾਮ ਦਿਖਾ ਕੇ ਲੋਕਾਂ ਦਾ ਦਿਲ ਜਿਹੜਾ ਆ ਲੁੱਟ ਲਿਆ। ਮੇਲਾ ਲੁੱਟਣ ਦੇ ਵਿੱਚ ਸਭ ਤੋਂ ਅੱਗੇ ਜਿਹੜਾ ਆ ਜਨਾਬ ਸਾਬਰ ਕੋਟੀ ਦੇ ਪੁੱਤਰ ਤੇ ਮਾਸਟਰ ਸਲੀਮ ਜੀ ਦੇ ਪੁੱਤਰ ਤੇ ਮਾਸਟਰ ਸਲੀਮ ਜੀ ਦੇ ਭਰਾ ਜੋ ਕਿ Kalu Shah Koti ਜੀ ਨੇ, ਉਹਨਾਂ ਨੇ ਇਸ ਮੇਲੇ ਨੂੰ ਬੜੇ ਹੀ ਖੂਬ ਤਰੀਕੇ ਦੇ ਨਾਲ ਲੁੱਟਿਆ।
ਪਰ ਸਾਡਾ ਤੇ ਦੀਨ ਈਮਾਨ ਵੇ, ਪਰ ਸਾਡਾ ਤੇ ਦੀਨ ਈਮਾਨ ਵੇ, ਜਿਹੜੇ ਆ ਵੜ ਵੇ, ਮੈਂ ਤੇਰੇ ਕੁਰਬਾਨ ਵੇ, ਜਿਹੜੇ ਆ ਵੜ ਵੇ, ਮੈਂ ਤੇਰੇ ਕੁਰਬਾਨ ਵੇ, ਜਿਹੜੇ ਆ ਵੜ ਵੇ, ਮੈਂ ਤੇਰੇ ਕੁਰਬਾਨ ਵੇ, ਜਿਹੜੇ ਆ ਵੜ।
ਦੂਰ ਬੇਚੈਨ ਹੋਵੇ, ਇਸ਼ਕ ਹੁਸੈਨ ਹੋਵੇ, ਦੂਰ ਬੇਚੈਨੀ ਹੋਵੇ, ਇਸ਼ਕ ਦੂਰ ਬੇਚੈਨੀ ਹੋਵੇ, ਇਸ਼ਕ ਹੁਸੈਨੀ ਹੋਵੇ,
ਦੂਰ ਬੇਚੈਨੀ ਹੋਵੇ, ਇਸ਼ਕ ਹੁਸੈਨੀ
ਹੋਵੇ, ਨਾਲ ਬਾਲਾ ਦੀ ਵੇ
ਇਮਾਮ ਖਬਰਾਂ
ਬੜੀ ਨਾਲ ਬਾਲਾ ਦੀ ਵੇ ਮੌਲਾ। ਦੂਰ ਬੇਚੈਨੀ ਹੋਵੇ, ਇਸ਼ਕ ਹੁਸੈਨੀ ਹੋਵੇ, ਦੂਰ ਬੇਚੈਨੀ ਹੋਵੇ, ਇਸ਼ਕ ਹੁਸੈਨੀ ਹੋਵੇ, ਬਾਲਾ ਦੀ ਵੇ ਮੌਲਾ। ਦੂਰ ਬੇਚੈਨੀ ਹੋਵੇ, ਇਸ਼ਕ ਹੁਸੈਨੀ ਹੋਵੇ,
ਦੂਰ ਬੇਚੈਨੀ ਹੋਵੇ, ਇਸ਼ਕ ਹੁਸੈਨੀ ਹੋਵੇ।